ਅਗਲਾ ਉਸ ਦਾ ਗੁਣ ਕਹਿੰਦੇ, ਨਮਸਤੰ ਨਿਰਕਾਮੇ। ਕਾਮ ਕਹਿੰਦੇ ਨੇ ਕਾਮਨਾ ਨੂੰ। ਤੁਹਾਡੇ ਵਿੱਚ ਕਦੀ ਕੋਈ ਕਾਮਨਾ ਨਹੀਂ ਬਣਦੀ, ਕੋਈ ਇੱਛਾ ਨਹੀਂ ਪੈਦਾ ਹੁੰਦੀ। ਹਾਂ, ਇੱਕ ਇੱਛਾ, ਇੱਕ ਕਾਮਨਾ ਉਹਦੇ ਵਿੱਚ ਵੀ ਹੈ, ਇੱਕ ਕਾਮਨਾ ਉਹਦੇ ਪਿਆਰਿਆਂ ਵਿੱਚ ਵੀ। ਇਹ ਗੱਲ ਚੇਤੇ ਰੱਖਣਾ, ਜੇ ਰੱਬ ਦੇ ਸੁਭਾਅ ਨੂੰ ਕਿਤੋਂ ਪੜ੍ਹਨਾ ਹੈ, ਦੋ ਥਾਵਾਂ ਤੋਂ ਮਿਲੇਗਾ। ਉਹ ਕਿਵੇਂ ਦਾ ਹੈ? ਜਾਂ ਤੇ ਬਾਣੀ ਪੜ੍ਹ ਲੈਣੀ ਗੁਰੂ ਗ੍ਰੰਥ ਸਾਹਿਬ ਜੀ ਦੀ, ਜਾਂ ਉਸ ਬੰਦੇ ਨੂੰ ਵੇਖ ਲੈਣਾ ਜਿਸ ਦੇ ਸੈਂਟਰ ਵਿੱਚ, ਹਿਰਦੇ ਵਿੱਚ ਬਾਣੀ ਚਲੀ ਗਈ, ਰਸਨਾ ਤੇ ਨਹੀਂ ਕੱਲੀ, ਉਵੇਂ ਦਾ ਹੋਏਗਾ ਰੱਬ, ਉਹ ਹੈ ਉਹਦੀ ਤਸਵੀਰ। ਇਹ ਕਾਮਨਾ ਉਹਦੇ ਵਿੱਚ ਸਾਡੇ ਵਾਲੀਆਂ ਨਹੀਂ, ਜਿਵੇਂ ਸਾਡੀਆਂ ਕਾਮਨਾਵਾਂ ਕਮਲੀਆਂ ਹੋ ਗਈਆਂ ਨੇ, ਸਾਡੀਆਂ ਇੱਛਾਵਾਂ ਪਾਗਲ ਹੋ ਗਈਆਂ ਨੇ, ਪਾਗਲਾਂ ਵਾਂਗੂ ਅੰਦਰੋਂ ਨਿਕਲ ਰਹੀਆਂ ਨੇ, ਜਿਵੇਂ ਤੂੜੀ ਵਾਲੀ ਮਸ਼ੀਨ ਵਿੱਚੋਂ ਤੂੜੀ ਨਿਕਲਦੀ ਹੈ। ਇਹ ਵੀ ਚਾਹੀਦਾ, ਉਹ ਵੀ ਚਾਹੀਦਾ, ਇਹ ਵੀ ਖੋਹ ਲਵਾਂ, ਉਹ ਵੀ ਖੋਹ ਲਵਾਂ, ਦਿਨ ਰਾਤ। ਇਸ ਤਰ੍ਹਾਂ ਦੀ ਉਹਦੀ ਕਾਮਨਾ ਨਹੀਂ। ਇਹ ਗੱਲ ਪੱਕੀ ਹੈ, ਇੱਕ ਗੱਲੋਂ ਬੜਾ ਵੱਡਾ ਲੋਭੀ ਹੈ ਤੇ ਉਹਦੇ ਪਿਆਰੇ ਵੀ ਬੜੇ ਵੱਡੇ ਲੋਭ ਵਿੱਚ ਰਹਿੰਦੇ ਨੇ, ਹੋਣਾ ਵੀ ਚਾਹੀਦਾ। ਸੰਸਾਰੀ ਜੇ ਲੋਭੀ ਹੈ, ਉਹਦੇ ਵਿੱਚ ਕਾਮਨਾ ਹੈ, ਤੇ ਧਾਰਮਿਕ ਵਿੱਚ ਕਿਉਂ ਨਾ ਹੋਵੇ ਲੋਭ? ਉਹਦੇ ਵਿੱਚ ਵੀ ਲੋਭ ਹੋਣਾ ਚਾਹੀਦਾ। ਲੋਭ ਤੋਂ ਬਿਨਾਂ ਧਾਰਮਿਕ ਹੀ ਕਿਹੜਾ? ਜਿਸ ਧਾਰਮਿਕ ਵਿੱਚ ਲੋਭ ਨਹੀਂ, ਲਾਲਚ ਨਹੀਂ, ਕਾਹਦਾ ਹੈ? ਆਪ ਵੀ ਸੁਸਤ ਪਿਆ ਹੋਇਆ, ਸੁੱਤਾ ਹੋਇਆ ਹੈ, ਉਬਾਸੀਆਂ ਲੈ ਰਿਹਾ, ਅੱਖਾਂ ਮਲ ਰਿਹਾ ਹੈ। ਕਿਉਂ? ਲੋਭ ਕੋਈ ਨਹੀਂ ਹੈ। ਤੁਸੀਂ ਵੇਖਿਆ ਹੋਵੇਗਾ ਨਾ ਬਾਜ਼ਾਰ ਵਿੱਚ ਵੀ, ਬਾਜ਼ਾਰ ਵਿੱਚ ਜਿਹੜੇ ਬੰਦੇ ਲੋਭੀ ਹੁੰਦੇ ਨੇ, ਦੁਕਾਨ ਤੇ ਬੈਠੇ, ਉਹਨਾਂ ਨੂੰ ਕਦੀ ਉਬਾਸੀ ਆਉਂਦੀ, ਕਦੀ ਨੀਂਦ ਆਉਂਦੀ, ਕਦੀ ਅੱਖਾਂ ਮਲਦੇ ਨਹੀਂ। ਇੱਕਦਮ ਸਤਰਕ, ਸੌਦਾ ਵੇਚਣ ਵਿੱਚ ਧਿਆਨ ਹੈ, ਕੱਪੜੇ ਵੇਚਣ ਵਿੱਚ। ਉੱਥੇ ਤੁਸੀਂ ਬਾਜ਼ਾਰ ਵਿੱਚ ਕੁਝ ਵਿਹਲੜ ਵੀ ਵੇਖੋਗੇ ਜਿਹੜੇ ਕਿਸੇ ਕੋਣ ਵਿੱਚ ਹੱਟੀ ਦੀ ਦਿਨ ਗੁਜ਼ਾਰ ਰਹੇ ਨੇ, ਉਸ ਦੁਕਾਨ ਦੇ ਕਿਸੇ ਬੈਂਚ ਨੂੰ ਫੜ ਕੇ ਬੈਠੇ ਹੋਏ ਨੇ, ਉਸ ਦੁਕਾਨ ਦਾ ਛੱਤ ਵੇਖ ਰਹੇ ਨੇ, ਉਹਦੀਆਂ ਬਾਰੀਆਂ ਵੇਖ ਰਹੇ ਨੇ। ਉਹ ਵੀ ਤੁਸੀਂ ਵੇਖੋਗੇ, ਉਹ ਕਦੀ ਉਬਾਸੀਆਂ ਲੈਣਗੇ, ਕਦੀ ਅੱਖਾਂ ਮਲਣਗੇ, ਕਦੀ ਪਾਸੇ ਬਦਲਣਗੇ। ਕਿਉਂ? ਉਹਨਾਂ ਨੂੰ ਬਾਜ਼ਾਰ ਦਾ ਲੋਭ ਨਹੀਂ, ਤਾਂ ਕਰਕੇ ਸੁਸਤ ਨੇ। ਇਸੇ ਤਰ੍ਹਾਂ ਤੁਸੀਂ ਗੁਰਦੁਆਰੇ ਵਿੱਚ ਵੀ ਕੁਝ ਬੰਦੇ ਵੇਖੋਗੇ ਜਿਹੜੇ ਬੜੇ ਸੁਸਤ ਹੋਣਗੇ। ਉਹ ਸੁਸਤ ਕਿਉਂ ਨੇ? ਉਹਨਾਂ ਨੂੰ ਬਾਣੀ ਦਾ ਲੋਭ ਹੀ ਕੋਈ ਨਹੀਂ।
ਉਹਨਾਂ ਨੂੰ ਗੁਰਮਤਿ ਦਾ ਲੋਭ ਹੀ ਨਹੀਂ, ਇਸ ਲਈ ਪਾਸੇ ਤੇ ਪਾਸਾ ਬਦਲਣਾ, ਅੱਖਾਂ ਮਲਣੀਆਂ, ਉਬਾਸੀਆਂ ਲੈਣੀਆਂ, ਸੌਂ ਜਾਣਾ, ਫਿਰ ਜਾਗ ਪੈਣਾ, ਕਦੀ ਬਾਹਰ ਚਲੇ ਜਾਣਾ। ਇਹ ਕਿਉਂ ਹੈ? ਇਹਦਾ ਕਾਰਨ ਕੀ ਹੈ ਕਿ ਇਸ ਬੰਦੇ ਨੂੰ ਲੋਭ ਨਹੀਂ ਧਰਮ ਦਾ। ਜੇ ਧਰਮ ਦਾ ਲੋਭ ਨਹੀਂ, ਬੰਦਾ ਅੱਧ ਵਿੱਚ ਅਟਕਿਆ ਹੋਇਆ। ਇੱਥੇ ਲੋਭ ਹੋਣਾ ਚਾਹੀਦਾ ਹੈ, ਇੱਥੇ ਵੀ ਲਾਲਚ ਹੋਣਾ ਚਾਹੀਦਾ। ਇਸ ਕਰਕੇ ਬਹੁਤ ਵੱਡੇ ਲੋਭੀ ਨੇ ਰੱਬ ਦੇ ਪਿਆਰੇ, ਬਹੁਤ ਵੱਡੇ ਸੰਤ ਨੇ, ਤੇ ਇੰਨਾ ਲੋਭ ਵੱਧ ਜਾਂਦਾ ਜਿਵੇਂ ਇੱਕ ਸੰਸਾਰੀ ਬਾਜ਼ਾਰ ਵਿੱਚ ਇੰਨਾ ਲੋਭੀ ਹੋ ਜਾਂਦਾ, ਰਾਤੀ ਬਾਰਾਂ ਵਜੇ ਤੱਕ ਜੇ ਗਾਹਕ ਆਉਂਦੇ ਰਹਿਣ ਤੇ ਦੁਕਾਨ ਬੰਦ ਨਹੀਂ ਕਰਦਾ, ਚਲੋ ਕੋਈ ਗੱਲ ਨਹੀਂ, ਫਿਰ ਨੀਂਦ ਪੂਰੀ ਕਰਾਂਗੇ। ਜੇ ਕਿਤੇ ਤਿਉਹਾਰ ਆ ਜਾਏ ਤੇ ਸਵੇਰੇ ਸਭ ਤੋਂ ਪਹਿਲਾਂ ਖੋਲ ਲੈਂਦਾ ਵੀ ਸੌਦਾ ਵਿਕ ਜਾਏਗਾ। ਇਸ ਤਰ੍ਹਾਂ ਜਦੋਂ ਕਿਤੇ ਮੌਕਾ ਬਣ ਜਾਏ, ਜਦੋਂ ਕਿਤੇ ਸਮਾਂ ਬਣ ਜਾਏ, ਤੇ ਗੁਰੂ ਸਾਹਿਬ ਨੇ ਕਿਹਾ ਜਿੱਦਣ ਸਮਾਂ ਬਣੇ ਨਾ, ਉਦਣ ਇਹ ਨਾ ਵੇਖੀ ਕਿੰਨੀ ਵਾਰੀ ਜਪਣਾ, ਇੱਕ ਵਾਰੀ ਕਿ ਦੋ ਵਾਰੀ ਕਿ ਤਿੰਨ ਵਾਰੀ ਕਿ ਦਸ ਵਾਰੀ। ਜੇ ਤੇਰਾ ਮਨ ਜੁੜਦਾ ਦਿਸੇ ਤੇ ਫਿਰ ਕਹਿੰਦੇ ਇੱਕ ਦੋ ਜੀਭੋਂ ਲੱਖ ਹੋਏ, ਲੱਖ ਹੋਵੇ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼।